ਤਾਂ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੂੰ ਕਾਮੇਡੀਅਨ ਕਪਿਲ ਸ਼ਰਮਾ ਦੇ ਖਿਲਾਫ ਮਰਹੂਮ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਦੇ ਪੋਤੇ ਇੰਦਰਜੀਤ ਸਿੰਘ ਨੇ ਸ਼ਿਕਾਇਤ ਦਰਜ ਕਰਵਾਈ ਹੈ। ਉਹਨਾਂ ਕਿਹਾ ਕਿ ਕਪਿਲ ਸ਼ਰਮਾ ਨੇ ਦੀਵਾਨ ਟੋਡਰਮਲ ਜੀ ਨੂੰ ਲੈ ਕੇ ਜੋ ਆਪੱਤੀਜਨਕ ਟਿੱਪਣੀ ਕੀਤੀ ਹੈ, ਤਾਂ ਉਸ ਟਿੱਪਣੀ ਨੂੰ ਲੈ ਕੇ ਉਹਨਾਂ ਨੇ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਨੂੰ ਸ਼ਿਕਾਇਤ ਦਿੱਤੀ ਹੈ। ਇਸ ਮੌਕੇ ਉੱਤੇ ਐਨਬੀ ਨਿਊਜ਼ ਦੇ ਸੰਵਾਦਦਾਤਾ ਅਰਵਿੰਦ ਸਰਨਾ ਨੇ ਗਿਆਨੀ ਜੈਲ ਸਿੰਘ ਦੇ ਪੋਤੇ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਆਓ ਜਾਣਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ A N B news ਤੇ। ਦੀਵਾਨ ਟੋਡਰਮਲ ਸਿੱਖ ਇਤਿਹਾਸ ਵਿੱਚ ਉਹਨਾਂ ਦੀ ਵੱਖਰੀ ਪਹਿਚਾਣ ਹੈ, ਕਿਉਂਕਿ ਜਦੋਂ ਸਾਹਿਬਜ਼ਾਦਿਆਂ ਦਾ ਦੇਹਾਂਤ ਹੋਇਆ ਸੀ, ਉਹਨਾਂ ਨੇ ਸੋਨੇ ਦੀ ਮੋਹਰਾਂ ਲੈ ਕੇ ਜ਼ਮੀਨ ਖਰੀਦੀ ਸੀ। ਅੱਜ ਉਸੇ ਨੂੰ ਲੈ ਕੇ ਲੁਧਿਆਣਾ ਦੇ ਕਮਿਸ਼ਨ ਦਫ਼ਤਰ ਸਾਡੇ ਕੋਲ ਇੰਦਰਜੀਤ ਸਿੰਘ ਜੀ ਨੇ, ਜੋ ਗਿਆਨੀ ਜੈਲ ਸਿੰਘ ਜੀ ਦੇ ਪੋਤੇ ਨੇ, ਇੱਕ ਮੰਗ ਪੱਤਰ ਦੇਣ ਆਏ ਆ, ਕਿਉਂਕਿ ਜਿਹੜੇ ਹਾਸ ਕਮੇਡੀਅਨ ਨੇ ਕਪਿਲ ਸ਼ਰਮਾ ਨੇ ਇੱਕ ਸ਼ੋਅ ਤੇ ਉਹਨਾਂ ਤੇ ਟਿੱਪਣੀ ਕੀਤੀ ਹੈ। ਹਾਲਾਂਕਿ ਟਿੱਪਣੀ ਇਤਰਾਜ਼ਯੋਗ ਹੈ, ਉਹਨਾਂ ਦੇ ਕਹਿਣਾ। ਪੁੱਛਦੇ ਹਾਂ, ਸਰ ਤੁਸੀਂ ਆਏ ਹੋ, ਕੀ ਮਕਸਦ ਸੀ?
ਦੇਖੋ ਜੀ, ਅਸੀਂ ਗੁਰੂ ਘਰ ਨੂੰ ਮੰਨਣ ਵਾਲੇ ਬੰਦੇ ਹਾਂ। ਮੇਰੇ ਦਾਦਾ ਜੀ ਹਮੇਸ਼ਾ ਹੀ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣਾ ਆਦਰਸ਼ ਮੰਨਿਆ ਤੇ ਉਹਨਾਂ ਦੇ ਸਾਹਿਬਜ਼ਾਦਿਆਂ ਬਾਰੇ ਜਿਸ ਬੰਦੇ ਨੇ ਆਪਣੀ ਪੂਰੀ ਸੰਪਤੀ ਦੇਤੀ, ਕੁਰਬਾਨ ਕਰਤੀ, ਜਿਨ੍ਹਾਂ ਦਾ ਨਾਮ ਪੂਰੀ ਹਿਸਟਰੀ 'ਚ ਲਿੱਤਾ ਜਾਂਦਾ ਹੈ ਔਰ ਉਹਨਾਂ ਦੀ ਦੇਣ ਕੋਈ ਨਹੀਂ ਦੇ ਸਕਦਾ, ਕਿਉਂਕਿ ਉਸ ਟਾਈਮ 'ਤੇ ਉਹਨਾਂ ਨੇ ਜੋ ਕੀਤਾ, ਉਹ ਜ਼ਮੀਨ ਖਰੀਦੀ ਸਾਹਿਬਜ਼ਾਦਿਆਂ ਵਾਸਤੇ, ਉਹ ਕੋਈ ਛੋਟੀ ਗੱਲ ਨਹੀਂ ਸੀ। ਤੇ ਉਹਨਾਂ ਦੀ ਬਾਰੇ ਗਲਤ ਬੋਲਣਾ, ਜਿਸ ਬੰਦੇ ਨੇ ਐਡਾ ਵੱਡਾ ਕਾਰਜ ਕੀਤਾ ਹੋਵੇ, ਉਹਦੇ ਬਾਰੇ ਗਲਤ ਬੋਲਣਾ ਕੋਈ ਬਰਦਾਸ਼ਤ ਨਹੀਂ ਕਰੇਗਾ।
ਕਿਹਨਾਂ ਕਿਹਨਾਂ ਦੇ ਨਾਂ ਤੁਸੀਂ ਸ਼ਿਕਾਇਤ ਦਿੱਤੀ?
ਜਿਹਦੇ ਵਿੱਚ ਜਿਸ ਤਰੀਕੇ ਨਾਲ ਮੇਰੇ ਕੋਲ ਕਟਿੰਗ ਆਈ, ਜੋ ਕਪਿਲ ਸ਼ਰਮਾ ਕਮੇਡੀਅਨ ਹੈ, ਠੀਕ ਹੈ, ਕਮੇਡੀ ਬਹੁਤ ਅੱਛੀ ਕਰਦਾ ਹੈ, ਪਰ ਉਹਨੂੰ ਇੰਨਾ ਅਧਿਕਾਰ ਨਹੀਂ ਹੈ ਕਿ ਉਹ ਕਿਸੇ ਸ਼ਖਸੀਅਤ ਬਾਰੇ ਇੰਨੀ ਗਲਤ ਸ਼ਬਦ ਬੋਲੇ। ਔਰ ਨਾਲ ਮੈਂ ਸੋਨੀ ਟੀਵੀ ਦੇ ਨੂੰ ਵੀ ਕਹਿੰਦਾ ਕਿ ਉਹ ਐਪੀਸੋਡ ਇਹਨਾਂ ਨੂੰ ਟੈਲੀਕਾਸਟ ਨਹੀਂ ਕਰਨਾ ਚਾਹੀਦਾ ਸੀ ਜਾਂ ਐਡਿਟ ਕਰਨਾ ਚਾਹੀਦਾ ਸੀ। ਮੈਂ ਉਹਨਾਂ ਨੂੰ ਵੀ ਗਿਲਟੀ ਕਹਿੰਦਾ ਔਰ ਮੈਂ ਚਾਹੁੰਦਾ ਕਿ ਦੋਨੋਂ ਆ ਕੇ, ਕਪਿਲ ਸ਼ਰਮਾ ਔਰ ਸੋਨੀ ਟੀਵੀ ਦੇ ਜੋ ਵੀ ਹੈਗੇ ਨੇ, ਉਹ ਆ ਕੇ ਉਸ ਜਗ੍ਹਾ 'ਤੇ ਮਾਫੀ ਮੰਗਣ ਔਰ ਆਪਣੀ ਗਲਤੀ ਦਾ ਅਹਿਸਾਸ ਕਰਨ।
ਟੋਡਰਮਲ ਸਾਹਿਬ ਜੈਨ ਸਮਾਜ ਤੋਂ ਤਾਲੁਕਾਤ ਲੱਗਦੇ ਸੀ, ਤੁਹਾਨੂੰ ਲੱਗਦਾ ਕਿ ਜੈਨ ਸਮਾਜ ਨੂੰ ਵੀ ਤੁਹਾਡੇ ਨਾਲ ਇਸ ਲੜਾਈ 'ਚ ਖੜਨਾ ਚਾਹੀਦਾ?
ਦੇਖੋ ਜੀ, ਜੈਨ ਸਮਾਜ ਨੂੰ ਕਿਉਂ ਖੜਨਾ ਚਾਹੀਦਾ? ਕਿਉਂਕਿ ਟੋਡਰਮਲ ਜੀ ਜੈਨੀ ਸੀਗੇ ਔਰ ਜੈਨ ਸਮਾਜ ਦੀ ਬਹੁਤ ਵੱਡੀ ਕੁਰਬਾਨੀ ਹੈ ਇਹ। ਉਹ ਮੈਂ ਚਾਹੁੰਦਾ ਕਿ ਪੂਰਾ ਜੈਨ ਸਮਾਜ ਵੀ ਸਾਡੇ ਨਾਲ ਖੜ੍ਹੇ, ਕਿਉਂਕਿ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਇੱਥੇ, ਕਿਉਂਕਿ ਮੈਂ ਜੈਨ ਸਮਾਜ 'ਚ ਵਿਆਹਿਆ ਹੋਇਆ, ਮੇਰੀ ਵਾਈਫ ਜੈਨੀ ਹੈ।
ਔਰ ਕਿਉਂਕਿ ਜੈਨੀਆਂ ਦਾ ਜੋ ਦੇਣ ਹੈ ਸਾਡੇ ਸਮਾਜ ਨੂੰ, ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ, ਉਹ ਭੁੱਲਿਆ ਨਹੀਂ ਜਾ ਸਕਦਾ। ਤੇ ਮੈਂ ਚਾਹੁੰਦਾ ਕਿ ਜੈਨ ਸਮਾਜ ਵੀ ਸਾਡੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲਣ ਤੇ ਅਸੀਂ ਇਹ ਉਹਨੂੰ ਇੱਕ ਸਜ਼ਾ ਦਾ ਦਿਲਾ ਸਕੀਏ।
ਐਡਵੋਕੇਟ ਸਾਹਿਬ ਵੀ ਸਾਡੇ ਨਾਲ ਨਾਲ ਆਏ ਨੇ ਜਦੋਂ ਸ਼ਿਕਾਇਤ ਦੇਣ ਆਇਆ। ਸਰ, ਤੁਹਾਨੂੰ ਕੀ ਆਸ਼ਵਾਸਨ ਦਿੱਤਾ ਕਮਿਸ਼ਨਰ ਸਾਹਿਬ ਨੇ?
ਸਰ, ਅਸੀਂ ਮੈਮੋਰੰਡਮ ਦਿੱਤਾ ਇਸ ਸੰਬੰਧ ਦੇ ਵਿੱਚ ਤੇ ਇੱਕ ਸੀਪੀ ਸਾਹਿਬ ਨੇ ਕਿਹਾ, ਡੀਸੀਪੀ ਸਾਹਿਬ ਨੂੰ ਉਹਨਾਂ ਨੇ ਇਨਕੁਆਇਰੀ ਮਾਰਕ ਕਰ ਦਿੱਤੀ ਹੈਗੀ ਹੈ। ਉਹ ਕਹਿੰਦੇ ਬਹੁਤ ਛੇਤੀ, ਜਲਦੀ ਜਲਦੀ ਅਸੀਂ ਇਹਦੇ ਉੱਤੇ ਕਾਰਵਾਈ ਕਰਕੇ ਐਕਸ਼ਨ ਲਵਾਂਗੇ। ਸਾਨੂੰ ਉਹਨੇ ਪੂਰੀ ਅਸ਼ੋਰੈਂਸ ਦਿੱਤੀ, ਬਹੁਤ ਛੇਤੀ ਐਕਸ਼ਨ ਹੋਵੇਗਾ ਜੀ।
ਅੱਛਾ, ਕਈ ਹੋਰ ਟਾਈਮ ਇੱਦਾਂ ਦੇ ਦੇਖੇ ਨੇ ਸੋਸ਼ਲ ਮੀਡੀਆ 'ਚ ਐਵੇਂ ਦੀ ਜਿਹੜੀ ਹਾस्य ਕਲਾਕਾਰ ਨੇ ਨਾ ਹੋਰ ਕਲਾਕਾਰ ਨੇ ਟਿੱਪਾ ਟਿੱਪਣੀ ਕਰਦੇ ਰਹਿੰਦੇ, ਤੁਹਾਨੂੰ ਲੱਗਦਾ ਹੈ ਕਿ ਇਹ ਸੈਂਸਰ ਤੋਂ ਪਾਸ ਹੋਣਾ ਚਾਹੀਦਾ ਸੀ ਜਾਂ ਇਸ ਚੀਜ਼ ਨੂੰ ਦੇਖਣਾ ਚਾਹੀਦਾ ਸੀ?
ਬਿਲਕੁਲ, ਇਹ ਸੈਂਸਰ ਤੋਂ ਪਾਸ ਹੋਣਾ ਚਾਹੀਦਾ। ਸੈਂਸਰ ਪਾਸ ਕਰਕੇ, ਕਿਉਂਕਿ ਮੈਨੂੰ ਜਾਂ ਮੈਂ ਐਜ਼ ਕਮੇਡੀਅਨ ਜਾਂ ਕੋਈ ਵੀ ਬੰਦਾ ਐਜ਼ ਕਮੇਡੀਅਨ ਜਾਂ ਐਜ਼ ਹਿਊਮਨ ਬੀਇੰਗ, ਮੈਨੂੰ ਕੋਈ ਅਧਿਕਾਰ ਨਹੀਂ ਕਿ ਮੈਂ ਕਿਸੇ ਸ਼ਖਸੀਅਤ ਦੇ ਬਾਰੇ ਕੋਈ ਭੱਦਾ ਮਜ਼ਾਕ, ਭੱਦਾ ਕਮੈਂਟ ਪਾਸ ਕਰ ਸਕਾਂ, ਔਰ ਉਸ ਸ਼ਖਸੀਅਤ ਦੇ ਖਿਲਾਫ ਜਿਹਦੀ ਐਡੀ ਵੱਡੀ ਦੇਣ ਹੈ ਸਮੁੱਚੀ ਮਾਨਵਤਾ ਨੂੰ, ਸਮੁੱਚੇ ਸਮਾਜ ਨੂੰ, ਇਕੱਲੀ ਸਿੱਖ ਧਰਮ ਨੂੰ ਨਹੀਂ ਹੈ। ਜੇ ਆਪਾਂ ਕਹੀਏ ਇਕੱਲੇ ਸਿੱਖ ਧਰਮ ਨੂੰ ਉਹਨਾਂ ਦੀ ਦੇਣ ਹੈ, ਸਿੱਖ ਧਰਮ ਨੂੰ ਨਹੀਂ ਹੈ, ਪੂਰੇ ਸਮਾਜ ਨੂੰ, ਹਿੰਦੁਸਤਾਨ ਨੂੰ, ਪੂਰੀ ਦੁਨੀਆ ਨੂੰ ਉਹਨਾਂ ਦੀ ਦੇਣ ਹੈ। ਇੱਕ ਉਹਨਾਂ ਨੇ ਰਾਹ ਦਿਖਾਇਆ ਕਿ ਪਾਪੀ ਦਾ ਨਾਸ ਹੋ ਜਾਂਦਾ, ਪਾਪ ਦਾ ਨਾਸ ਹੋ ਜਾਂਦਾ, ਲੇਕਿਨ ਚੰਗਿਆਈ ਕਦੇ ਜਾਂਦੀ ਨਹੀਂ ਰਹਿੰਦੀ ਦੁਨੀਆ ਤੱਕ। ਉਹਨਾਂ ਦੀ ਚੰਗਿਆਈ ਰਹੂਗੀ, ਦੁਨੀਆ ਉਹਨਾਂ ਦੇ ਸੋਹਲੇ ਗਾਉਂਦੀ ਰਹੂਗੀ। ਕਪਿਲ ਸ਼ਰਮਾ ਉਹਨਾਂ ਦੇ ਸਾਹਮਣੇ ਕੀ ਚੀਜ਼ ਹੈ? ਕੁਛ ਵੀ ਨਹੀਂ ਗਾ। ਇਹ ਬੜਾ ਭੱਦਾ ਮਜ਼ਾਕ ਕੀਤਾ, ਇਹਦਾ ਭੱਦਾ ਮਜ਼ਾਕ ਨਹੀਂ ਕਰਨਾ ਚਾਹੀਦਾ, ਸੈਂਸਰ ਤੋਂ ਪਾਸ ਹੋਣਾ ਚਾਹੀਦਾ। ਇਹ ਕਿਸੇ ਨੇ ਕੋਈ ਅਧਿਕਾਰ ਨਹੀਂ ਦਿੱਤਾ ਕਿ ਕਿਸੇ ਸ਼ਖਸੀਅਤ ਦੇ ਬਾਰੇ ਤੁਸੀਂ ਕੋਈ ਭੱਦਾ ਮਜ਼ਾਕ ਤੁਸੀਂ ਕਰੋ, ਚਾਹੇ ਤੁਸੀਂ ਕਮੇਡੀਅਨ ਹੋ, ਚਾਹੇ ਐਕਟਰ ਹੋ, ਮੇ ਬੀ ਐਨੀਥਿੰਗ, ਕਿੱਡੇ ਤੁਸੀਂ ਵੱਡੇ ਕਲਾਕਾਰ ਹੋਵੋ।
ਇੱਕ ਗੱਲ ਤੇ ਗੌਰ ਕਰਨ ਵਾਲੀ ਗੱਲ ਹੈ, ਕਪਿਲ ਸ਼ਰਮਾ ਵਰਗਾ ਕਮੇਡੀਅਨ ਕਾਮੇਡੀ ਕਰਦਾ ਔਰ ਇਹੋ ਜਿਹੇ ਫਾਲਤੂ ਦੇ ਬਕਵਾਸ ਕਮੈਂਟਸ ਦਿੰਦਾ ਪੈਸੇ ਲੈਣ ਪਿੱਛੇ। ਗੌਰ ਕਰਿਓ, ਉਹ ਪੈਸੇ ਕਮਾਉਣ ਲਈ, ਪੈਸੇ ਲੈਣ ਲਈ ਇਹੋ ਜਿਹੇ ਘਟੀਆ ਰਿਮਾਰਕਸ ਉਹਨੇ ਦਿੱਤੇ ਨੇ। ਕਿਸ ਬਾਰੇ ਦਿੱਤੇ ਨੇ? ਉਸ ਦੀਵਾਨ ਟੋਡਰਮਲ ਬਾਰੇ ਜਿਹਨੇ ਆਪਣਾ ਸਭ ਕੁਝ ਕੁਰਬਾਨ ਕੀਤਾ, ਜਿਹਨੇ ਆਪਣਾ ਸਾਰਾ ਖਜ਼ਾਨਾ, ਜਿਹਨੇ ਸਾਰਾ ਸੋਨਾ ਕੁਰਬਾਨ ਕੀਤਾ। ਕਿਹਦੇ ਵਾਸਤੇ? ਸਾਹਿਬਜ਼ਾਦਿਆਂ ਦੇ ਵਾਸਤੇ।
ਮਾਫੀ ਮੰਗਣੀ ਚਾਹੀਦੀ ਹੈ।
ਸਰ, ਮਾਫੀ ਤਾਂ ਬਹੁਤ ਛੋਟਾ ਲਫ਼ਜ਼ ਹੈ, ਉਹਨੂੰ ਤਾਂ ਸ਼ਰਮਸਾਰ ਹੋਣਾ ਚਾਹੀਦਾ ਕਿਉਂਕਿ ਉਹ ਅੰਮ੍ਰਿਤਸਰ ਨੂੰ, ਪੰਜਾਬ ਨੂੰ ਬਿਲੋਂਗ ਕਰਦਾ। ਉਹਨੂੰ ਤਾਂ ਇਸ ਚੀਜ਼ ਦਾ ਪਹਿਲਾਂ ਅਹਿਸਾਸ ਹੋਣਾ ਚਾਹੀਦਾ। ਔਰ ਸੋਨੀ ਐਂਟਰਟੇਨਮੈਂਟ ਟੈਲੀਵਿਜ਼ਨ, ਜਿਹਦੇ ਕਿ ਸੀਈਓ ਇੱਕ ਆਪ ਸਿੱਖ ਨੇ, ਉਹਨਾਂ ਨੂੰ ਇਸ ਚੀਜ਼ ਦਾ ਅਹਿਸਾਸ ਹੋਣਾ। ਮੈਂ ਤਾਂ ਹੈਰਾਨ ਹੈ ਕਿੱਦਾਂ ਕਮੈਂਟਸ ਪਾਸ ਕੀਤੇ ਗਏ, ਕਿੱਦਾਂ ਇਹ ਰਿਕਾਰਡ ਹੋਏ ਔਰ ਕਿਸ ਬੇਸ ਤੇ ਇਹ ਟੈਲੀਕਾਸਟ ਹੋਏ। ਸਾਰਿਆਂ ਨੂੰ ਸ਼ਰਮ ਆਉਣੀ ਚਾਹੀਦੀ।
ਮਿਹਰਬਾਨੀ ਜੀ। ਇਹਨਾਂ ਨੇ ਜਿਹੜਾ ਵਫਦ ਹੈ ਇੱਕ ਕਮਿਸ਼ਨਰ ਨੂੰ ਮਿਲੇ ਨੇ ਤੇ ਇਹਨਾਂ ਨੇ ਕਿਹਾ ਹੈ ਕਿ ਉਸ ਚੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਕਾਰਵਾਈ ਹੋਣੀ ਚਾਹੀਦੀ ਹੈ।
ਭਾਜੀ, ਮੈਂ ਦਿਖਾਣਾ ਚਾਹੁੰਦਾ।
ਕਾਰਵਾਈ ਨਹੀਂ ਹੁੰਦੀ ਹੈ ਤਾਂ ਉਹ ਮਾਫੀ ਮੰਗਣ। ਉਹ ਟੋਡਰਮਲ ਦੀ ਜਿਹੜਾ ਇਤਿਹਾਸਿਕ ਇੱਥੇ ਉਹਨਾਂ ਦੀ ਜਗ੍ਹਾ ਹੈ, ਆ ਦੇਖੋ ਦਿਖਾਣਗੇ ਜੀ, ਅਸੀਂ ਦਿਖਾਵਾਂਗੇ ਤੁਹਾਨੂੰ ਜਿਹੜੀ ਗੱਲ ਕਹੀ ਤੇ ਸੁਣਾਵਾਂਗੇ ਹੀ ਨਹੀਂ। ਆ ਮਾੜਾ ਜਿਹਾ।
दिखा रही हूँ आपको, वो वीडियो देखिए और उसके बाद हम चर्चा करेंगे पंडित टोडरमल जी के बारे में, क्योंकि इस वीडियो में बड़े अपमानजनक तरीके से उनका नाम लिया गया है।
कान में मारने वाली तिल्ली जैसा मुंह है इसका।
ये मेरा बेटा बन गया, कल को लोग क्या कहेंगे कि बादशाह अकबर के घर टोडरमल पैदा हुआ है।
ਬਿਲਕੁਲ ਜੀ, ਇਹ ਟਿੱਪਣੀ ਕੀਤੀ ਹੈ, ਟਿੱਪਣੀ ਤੁਹਾਨੂੰ ਸੁਣਾਈ ਵੀ, ਟਿੱਪਣੀ ਤੁਹਾਨੂੰ ਦਿਖਾਵਾਂਗੇ। ਤੁਸੀਂ ਆਪਣੀ ਰਾਏ ਦਿਓ ਜਦੋਂ ਇਹ ਪ੍ਰੋਗਰਾਮ ਚੱਲੂਗਾ ਕਿ ਤੁਸੀਂ ਕਿਸ ਤਰ੍ਹਾਂ ਇਸ ਪੂਰੇ ਐਪੀਸੋਡ ਨੂੰ ਦੇਖਦੇ ਹੋ। ਹਾਲਾਂਕਿ ਜਿੰਨੇ ਵੀ ਇਤਿਹਾਸਿਕ ਲੋਕ ਨੇ, ਉਹਨਾਂ ਨੂੰ ਅਸੀਂ ਸਨਮਾਨ ਕਰਦੇ ਹਾਂ। ਪੰਜਾਬ ਗੁਰੂਆਂ, ਪੀਰਾਂ, ਫਕੀਰਾਂ ਦੀ ਧਰਤੀ ਹੈ। ਪੰਜਾਬ ਵਿੱਚ ਸਾਡੇ ਯੋਧਿਆਂ ਨੇ ਲੋਕਾਂ ਨੂੰ ਆਪਣੀ ਜਾਨ ਦੇ ਕੇ ਬਚਾਇਆ ਹੈ। ਬਿਲਕੁਲ ਉਹੀ ਟੋਡਰਮਲ ਜੀ ਜਿਨ੍ਹਾਂ ਨੂੰ ਪੂਰਾ ਪੰਜਾਬ ਸਲਾਮ ਕਰਦਾ, ਜਦੋਂ ਸ਼ਹੀਦੀ ਦਿਹਾੜੇ ਹੁੰਦੇ ਨੇ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਬਿਲਕੁਲ ਅਸੀਂ ਵੀ ਕਹਿੰਦੇ ਹਾਂ ਕਿਸ ਤਰ੍ਹਾਂ ਦਾ ਜਿਹੜਾ ਟਿੱਪਣੀ ਹੈ ਉਹ ਉਚਿਤ ਨਹੀਂ ਹੈ, ਲੇਕਿਨ ਫਿਰ ਵੀ ਇੱਕ ਪ੍ਰੋਸੀਜਰ, ਇੱਕ ਪ੍ਰਕਿਰਿਆ ਹੈ ਕਿ ਅਸੀਂ ਉਸ ਟਿੱਪਣੀ ਨੂੰ ਕਿਵੇਂ ਖੰਡਿਤ ਕਰ ਸਕਦੇ ਹਾਂ। ਉਸ ਟਿੱਪਣੀ ਤੇ ਉਸ ਪ੍ਰਕਿਰਿਆ ਦੇ ਦੁਆਰਾ ਅਸੀਂ ਇਹਨਾਂ ਨੇ ਮਿਲ ਕੇ ਪੁਲਿਸ ਕਮਿਸ਼ਨਰ ਨੂੰ ਇੱਕ ਸ਼ਿਕਾਇਤ ਦਿੱਤੀ ਹੈ। ਹੁਣ ਅਗਲਾ ਪੁਲਿਸ ਕਮਿਸ਼ਨਰ ਜੀ ਇਸ ਮਾਮਲੇ ਨੂੰ ਲੈ ਕੇ ਕਿਸ ਤਰ੍ਹਾਂ ਰਿਐਕਟ ਕਰਦੇ ਨੇ। ਹਾਲਾਂਕਿ ਉਹਨਾਂ ਨੇ ਕਹਿ ਦਿੱਤਾ ਹੈ ਕਿ ਅਸੀਂ ਜਾਂਚ ਬਿਠਾਤੀ ਹੈ। ਹੁਣ ਅੱਗੇ ਕੀ ਹੁੰਦਾ ਹੈ, ਆਉਣ ਵਾਲਾ ਸਮੇਂ ਦੱਸੂਗਾ। ਲੁਧਿਆਣਾ ਦਾ ANB ਨਿਊਜ਼ ਲਈ ਮੈਂ ਰਵਿੰਦਰ ਸਰਾਂ।